ਖਾਲਸਾ, waheguru ਜੀ ਕੀ ਫਤਿਹ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ। ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚਲਾਇਆ ਹੋਇਆ ਇਹ ਜਿਹੜਾ ਪੰਥ ਹੈ, ਇਹ ਹਮੇਸ਼ਾ ਹੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੇ ਮਿਸ਼ਨ ਦੀ ਗੱਲ ਕਰਦਾ ਹੈ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦਾ ਹੋਵੇ, ਸਮੁੱਚੇ ਸੰਸਾਰ ਦੇ ਅੰਦਰ ਕਿਤੇ ਵੀ ਕੋਈ ਆਫਤ ਆਵੇ ਜਾਂ ਮੁਸ਼ਕਲ ਆਵੇ, ਗੁਰੂ ਦੇ ਦਿੱਤੇ ਹੋਏ ਅਸੂਲਾਂ ਦੇ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਸਿੱਖ ਵਾ ਜਾਂ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਵਾ, ਉਹ ਹਰ ਥਾਂ ਦੇ ਉੱਤੇ ਪਹੁੰਚ ਕੇ ਮਦਦ ਕਰਦੀਆਂ ਔਰ ਮਦਦ ਕਰਦਿਆਂ ਹੋਇਆਂ ਇਹ ਕੋਸ਼ਿਸ਼ ਕਰਦੀਆਂ ਵਾ ਕਿ ਆਪਾਂ ਜਿਹੜੀਆਂ ਸਾਡੀਆਂ ਲੋੜਾਂ ਵਾ ਜੋ ਉਹਦੇ ਤੇ ਧਿਆਨ ਦਈਏ, ਜਾਂ ਜਿਹੜੇ ਵੱਡੇ ਨੁਕਸਾਨ ਹੋਏ ਹੁੰਦੇ ਆ ਉੱਥੇ ਵੀ ਕਈ ਵਾਰੀ ਸਿੱਖ ਜਾਂ ਸਿੱਖ ਸੰਸਥਾਵਾਂ ਆਪਣਾ ਯੋਗਦਾਨ ਪਾਉਂਦੀਆਂ। ਪਿਛਲੇ ਦਿਨੀ ਜੋ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਪਈ ਤੇ ਹੜ੍ਹਾਂ ਦੀ ਮਾਰ ਤੋਂ ਬਾਅਦ ਲੋਕਾਂ ਦਾ ਬਹੁਤ ਜ਼ਿਆਦਾ ਜਾਨੀ ਅਤੇ ਮਾਲੀ ਨੁਕਸਾਨ ਜਿਹੜਾ ਸੀ ਉਹ ਪੰਜਾਬ ਦੇ ਵਿੱਚ ਹੋਇਆ। ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ, ਬਹੁਤ ਸਾਰੇ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਵੀ ਪਹੁੰਚ ਕੀਤੀ ਵੀ ਸੰਸਥਾਵਾਂ ਕੰਮ ਤੇ ਕਰ ਰਹੀਆਂ, ਪਰ ਇਹਨਾਂ ਦਾ ਆਪਸੀ ਤਾਲਮੇਲ ਹੋਵੇ।
ਦੱਸਣਾ ਭੁੱਲ ਗਿਆ ਵੀ ਸਵਾਲ ਜਵਾਬ ਇਹਨਾਂ ਨੇ ਲੈਣੇ ਨਹੀਂ, ਸਿਰਫ ਇੱਕ ਪਾਕਿਸਤਾਨ ਵਾਲੇ ਮਸਲੇ 'ਤੇ ਸਵਾਲ ਲਾਉਣਾ ਇਹਨਾਂ ਨੇ, ਜਿਹੜਾ ਵੀ ਜਥਿਆਂ ਦੇ ਬਾਰੇ।
ਜਿਹੜੀ ਇੱਕ ਸੰਸਥਾ ਇੱਕ ਥਾਂ ਤੇ ਕੰਮ ਕਰ ਰਹੀ ਆ ਉਹਦੇ ਬਾਰੇ ਪਤਾ ਹੋਵੇ ਦੂਜੇ ਥਾਂ ਤੇ ਕਿਹੜੀ ਕਰ ਰਹੀ ਆ, ਤੇ ਉਹਨਾਂ ਸੰਸਥਾਵਾਂ ਦੇ ਵੱਲੋਂ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਇਹ ਵੀ ਪਾਰਦਰਸ਼ੀ ਹੋਵੇ, ਸਾਹਮਣੇ ਪਤਾ ਹੋਵੇ।
ਇੱਕ ਜਿਹੜਾ ਨਾ ਸੁਪਰੀਮ ਕੋਰਟ ਨੇ ਜਿਹੜਾ ਲੈ ਲੈਣਗੇ, ਲੈ ਲੈਣਗੇ, ਬਾਕੀ ਹੋਰ ਨਾ ਕਰ। ਹੈਂ।
ਤਾਂ ਇਹਦੇ ਸਬੰਧ 'ਚ ਆਪਾਂ ਤੇਰਾਂ ਸਤੰਬਰ ਨੂੰ ਇੱਕ ਮੀਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਕੀਤੀ ਸੀ ਸਿੱਖ ਸੰਸਥਾਵਾਂ ਦੇ ਨਾਲ।
ਬਹੁਤੇ ਸਵਾਲ ਨਹੀਂ, ਸਿਰਫ ਪਾਕਿਸਤਾਨ ਜਥਿਆਂ ਦਾ ਅਤੇ ਇੱਕ ਆਨੰਦ ਮੈਰਿਜ ਐਕਟ ਵਾਲਾ, ਦੋ ਹੀ ਸਵਾਲ ਲੈਣਗੇ, ਹੋਰ ਨਹੀਂ।
ਉਹਦੇ ਵਿੱਚ ਉਹਨਾਂ ਦੇ ਸੁਝਾਅ ਲਏ ਗਏ ਸੀ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਗਈਆਂ ਔਰ ਉੱਦਣ ਇਹ ਕਿਹਾ ਗਿਆ ਸੀ ਵੀ ਆਪਾਂ ਇੱਕ ਪੋਰਟਲ ਜਿਹੜਾ ਵਾ ਉਹ ਜਾਰੀ ਕਰਾਂਗੇ।
ਜੇ ਸਾਰਿਆਂ ਦਿੱਤਾ ਕੁਛ ਨਹੀਂ, ਜੋ ਵੀ ਸਾਰਾ ਕੁਛ ਹੈਗਾ ਦੱਸ ਦੇਣਾ ਉਹਨਾਂ ਨੂੰ।
ਤੇ ਅੱਜ ਮੈਨੂੰ ਖੁਸ਼ੀ ਆ ਵੀ ਅੱਜ ਅਸੀਂ ਉਹ ਜਿਹੜਾ ਪੋਰਟਲ ਆ ਉਹ ਜਾਰੀ ਕਰਨ ਜਾ ਰਹੇ ਹਾਂ। ਇਸ ਪੋਰਟਲ ਦਾ ਜਿਹੜਾ ਮਕਸਦ ਆ, ਜਿਹੜਾ ਮਿਸ਼ਨ ਆ, ਉਹ ਇਹੀ ਆ ਕਿ ਪੰਜਾਬ ਦੇ ਵਿੱਚ ਜੋ ਵੀ ਹੜ੍ਹਾਂ ਦੀ ਮਾਰ ਆ, ਪ੍ਰਭਾਵਿਤ ਜਿਹੜੇ ਇਲਾਕੇ ਆ, ਉੱਥੇ ਸਾਡੀਆਂ ਸੰਸਥਾਵਾਂ ਆਪਸੀ ਤਾਲਮੇਲ ਦੇ ਨਾਲ ਕਿਵੇਂ ਕੰਮ ਕਰਨ। ਜਿਹਨੂੰ ਕੋਈ ਲੋੜ ਆ ਉਹ ਵੀ ਪੋਰਟਲ ਤੇ ਆਪਣੇ ਆਪ ਨੂੰ ਰਜਿਸਟਰਡ ਕਰਾ ਸਕਦਾ। ਸਿੱਖ ਸੰਸਥਾਵਾਂ ਵੀ ਇੱਥੇ ਆਪਣੇ ਆਪ ਨੂੰ ਰਜਿਸਟਰਡ ਕਰਾਉਣਗੀਆਂ, ਜਿਹੜੀਆਂ ਸਾਡੀਆਂ ਐਨ ਜੀ ਓ ਵੀ ਚੱਲਦੀਆਂ ਜਾਂ ਕਈ ਨਿੱਜੀ ਕਈ ਲੋਕ ਕਰਦੇ ਆ।
ਕੈਮਰੇ ਤੇ।
ਇਹ ਹਰੇਕ ਦੀ ਖੁਸ਼ੀ ਆ, ਕਿਸੇ ਤੇ ਕੋਈ ਦਬਾਅ ਨਹੀਂ ਆ। ਜਿਹੜੇ ਵੀ ਇੱਦਾਂ ਕੰਮ ਕਰਨਾ ਚਾਹੁੰਦੇ, ਉਹ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜਾ ਹੁੰਗਾਰਾ ਵਾ ਉਹ ਭਰਤਾ। ਤੋ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਜਿਹੜਾ ਪੋਰਟਲ ਆ ਤਿਆਰ ਹੋ ਗਿਆ ਤੇ ਅੱਜ ਆਪਾਂ ਇਸ ਪੋਰਟਲ ਨੂੰ ਜਿਹੜਾ ਆਨਲਾਈਨ ਆ ਸਾਹਮਣੇ ਜਿਹੜਾ ਉਹ ਕਰ ਰਹੇ ਆ। ਇਹ ਜਦੋਂ ਆਪਾਂ ਖੋਲਾਂਗੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੀਰੀ ਪੀਰੀ ਦੇ ਦੋ ਨਿਸ਼ਾਨ ਆ ਜਿਹੜੇ ਉਹ ਸਾਹਮਣੇ ਦਿਸਣਗੇ, ਭਗਤੀ ਤੇ ਸ਼ਕਤੀ, ਜੋ ਗੁਰੂ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿਧਾਂਤ ਹੈਗਾ।
ਸਿੰਘ ਸਾਹਿਬ ਦੇ ਨਾਲ ਖੜੋ ਭਾਜੀ।
ਸਿੰਘ ਸਾਹਿਬ, ਤੁਸੀਂ ਇੱਕ ਹੱਥ ਨਾਲ ਰੱਖੋ। ਹਾਂਜੀ, ਹੁਣ ਹੁਣ ਕਰੀਏ ਇਸ ਨੂੰ ਸਕੱਤਰ ਸਕੱਤਰ।
ਇਹ ਸਾਰੀਆਂ ਹੀ ਸੰਸਥਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ, ਉਹਦੀ ਰਹਿਨਮਾਈ ਦੇ ਵਿੱਚ ਕੰਮ ਕਰਨਗੀਆਂ ਔਰ ਕਿੱਥੇ ਕਿੱਥੇ ਕੰਮ ਕਰ ਰਹੀਆਂ ਵਾ, ਇਸ ਪੋਰਟਲ ਦੇ ਉੱਤੇ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ।
ਜਿਸ ਤਰ੍ਹਾਂ ਇਹ ਸਾਰਾ ਇਹਦੇ ਬਾਰੇ ਦੱਸਿਆ ਗਿਆ ਕਿ ਕੀ ਹੈਗਾ, ਤੁਸੀਂ ਪੜ੍ਹ ਸਕਦੇ ਹੋ, ਪਬਲਿਕ ਡੋਮੇਨ 'ਚ ਇਹ ਤੁਸੀਂ ਪੜ੍ਹ ਲੈਣਾ ਬਾਅਦ 'ਚ।
ਇਹਨੂੰ ਇਹ ਪੰਜਾਬੀ 'ਚ ਹੀ ਦਿੱਤਾ ਗਿਆ, ਇਹਨੂੰ ਕੋਈ ਦੂਜੀ ਲੈਂਗੁਏਜ ਦੇ?
ਪੰਜ ਪੰਜਾਬੀ ਦੇ ਨਾਲ ਇੰਗਲਿਸ਼ 'ਚ ਵੀ ਹੈਗਾ, ਮਲਟੀ ਲੈਂਗੁਏਜ ਹੈ ਤਾਂ ਕਿ।
ਹਾਂਜੀ ਹਾਂਜੀ, ਇੰਗਲਿਸ਼ ਵਿੱਚ ਵੀ ਹੈਗਾ।
ਇਹਦਾ ਸਿੰਘ ਸਾਹਿਬ ਮੁੱਖ ਨਾਮ ਕੀ ਆਪਾਂ ਦਿੱਤਾ ਹੈ ਜੀ ਪੋਰਟਲ ਦਾ? ਸਰਕਾਰੀ ਖਾਲਸਾ।
ਸਰਕਾਰੀ ਖਾਲਸਾ।
ਉਸ ਤੋਂ ਬਾਅਦ ਜਦੋਂ ਪੋਰਟਲ ਦੇ ਥੱਲੇ ਆ ਕੇ, ਕਿਉਂਕਿ ਇਹ ਰਾਹਤ ਸੇਵਾਵਾਂ ਦੇ ਲਈ ਹੈ, ਇੱਥੇ ਫਿਰ ਹੜ੍ਹ ਸੇਵਾਵਾਂ ਦੇ ਲਈ ਜੋ ਬੰਦਾ ਅੱਗੇ ਕਲਿੱਕ ਕਰੂਗਾ ਤੇ ਉਸ ਤੋਂ ਬਾਅਦ ਇਹ ਇੱਕ ਪੂਰਾ ਪੋਰਟਲ ਜਿਹੜਾ ਸ਼ੁਰੂ ਹੋ ਜਾਏਗਾ।
ਇੱਕ ਇਹਦੇ ਵਿੱਚ ਇਹ ਹੋਊਗਾ ਪੰਜਾਬ ਹੜ੍ਹ ਸੇਵਾ ਵੀਹ ਸੌ ਪੱਚੀ। ਇਹਦੇ ਵਿੱਚ ਮੈਨੂੰ ਮਦਦ ਦੀ ਲੋੜ ਆ। ਇੱਥੇ ਜਦੋਂ ਕੋਈ ਕਲਿੱਕ ਕਰੂਗਾ, ਉਹ ਕੋਈ ਬੰਦਾ ਵਾ ਮੋਹਤਬਰ ਜਾਂ ਵੈਸੇ ਆ ਕੋਈ ਕੋਈ ਵੀ ਮਾਈ ਭਾਈ, ਐ ਨਹੀਂ ਧਰਮ, ਕਿਉਂਕਿ ਸਾਡਾ ਸਰਬੱਤ ਦੇ ਭਲੇ ਦਾ ਮਿਸ਼ਨ ਆ। ਫਿਰ ਜੇ ਕੋਈ ਅੱਗੇ ਵੀ ਮੈਂ ਸੇਵਾ ਕਰਨਾ ਚਾਹੁੰਦਾ, ਉਹ ਵੀ ਕਲਿੱਕ ਕਰੂਗਾ, ਕਿਸੇ ਦਾ ਸੁਝਾਅ ਜਾਂ ਸ਼ਿਕਾਇਤ ਆ, ਇਹ ਅੱਗੇ ਤੋਂ ਅੱਗੇ ਦਾ ਖੁੱਲ੍ਹੀ ਜਾਊਗਾ।
ਉਸ ਤੋਂ ਇਲਾਵਾ ਜਿਹੜੀਆਂ ਇਹਦੇ ਇਹਦੇ 'ਚ ਚੱਲ ਰਹੀਆਂ ਸੇਵਾਵਾਂ, ਉਹ ਛੇ ਤਰ੍ਹਾਂ ਦੀਆਂ ਸੇਵਾਵਾਂ ਇਹਦੇ 'ਚ ਲਿਸਟ ਹੈ।
ਮੇਜਰ ਸੇਵਾਵਾਂ।
ਖੇਤ ਪੱਧਰ ਕਰਨ ਦਾ, ਘਰਾਂ ਦੀ ਸੇਵਾ, ਪਸ਼ੂ ਧਨ ਸੇਵਾ, ਸਿਹਤ ਸੇਵਾ, ਸਿੱਖਿਆ ਸੇਵਾ ਅਤੇ ਹੋਰ ਸੇਵਾਵਾਂ। ਠੀਕ ਹੈ, ਇਹ ਜਦੋਂ ਜਦੋਂ ਇੰਸੀਡੈਂਟ ਉੱਧਰੋਂ ਰਿਪੋਰਟ ਹੋਈ ਜਾਣਾ, ਇੱਥੇ ਡਾਟਾ ਜਥੇਬੰਦੀਆਂ ਦਾ ਅਤੇ ਇੰਡੀਵਿਜੂਅਲਸ ਦਾ ਇਹ ਇਹਦੇ ਵਿੱਚ ਆਟੋਮੈਟਿਕਲੀ ਰਿਕਾਰਡ ਹੋਈ ਜਾਣਾ। ਉਸ ਤੋਂ ਇਲਾਵਾ ਬਾਕੀ ਜਦੋਂ ਕੋਈ ਵੀ ਆਉਂਦਾ, ਇੱਥੇ ਕਲਿੱਕ ਕਰਦਾ ਅਤੇ ਆ ਉਹਦੇ ਲਈ ਫਾਰਮ ਇੱਕ ਬਣਦਾ ਜਿਹਦੇ 'ਚ ਉਹਨਾਂ ਨੇ ਆਪਣੀ ਨਿੱਜੀ ਡਿਟੇਲਸ ਭਰਨੀਆਂ। ਅਤੇ ਇਹ ਅਸੀਂ ਸਮੁੱਚਾ ਜਿਹੜਾ ਵੈਬਸਾਈਟ ਹੈ ਉਹ ਬਹੁਤ ਮਤਲਬ ਹੈਲਪਫੁਲ ਬਣਾਈ ਹੈ। ਇਹਦੇ 'ਚ ਇੱਥੇ ਗਾਈਡ ਵੀ ਦਿੱਤਾ, ਹਦਾਇਤਾਂ ਦਿੱਤੀਆਂ ਹੋਈਆਂ ਸੱਜੇ ਪਾਸੇ। ਇੱਕ ਇੱਕ WhatsApp ਦੇ ਰਾਹੀਂ ਵੀ ਅਗਲਾ ਬੰਦਾ ਸਾਡੇ ਨਾਲ ਜੁੜ ਸਕਦਾ ਅਤੇ ਕਿਸੇ ਨੇ ਚੈਟ ਕਰਨੀ ਹੈ, ਉਹ WhatsApp ਦੇ ਥਰੂ ਸਾਡੇ ਨਾਲ ਸਿੱਧਾ ਕਨੈਕਟ ਹੋ ਸਕਦਾ। ਦੂਜਾ ਇਹ ਗਾਈਡ ਦਿੱਤਾ ਗਿਆ ਕਿ ਇਹ ਸਾਰੇ ਪੋਰਟਲ ਨੂੰ ਕਿਵੇਂ ਯੂਜ਼ ਕਰਨਾ, ਉਹ ਇਸੇ ਵੈਬਸਾਈਟ ਦੇ ਉੱਤੇ ਪੂਰਾ ਇੱਕ ਡਾਕੂਮੈਂਟ ਬਣਾ ਕੇ ਪਾਇਆ ਗਿਆ ਵੀ ਕਿਵੇਂ ਕਿਵੇਂ ਅੱਗੇ ਜਾਣਾ ਸਾਰਾ।
ਇਹ ਮੋਬਾਈਲ ਤੇ ਵੀ ਖੁੱਲ ਜਾਏਗਾ ਜਿਸ ਤਰ੍ਹਾਂ?
ਹਾਂਜੀ,
ਸਿੰਘ ਸਾਹਿਬ, ਜਿਨ੍ਹਾਂ ਕੋਲ ਨਹੀਂ ਕਿਸੇ ਕੋਲ ਲੈਪਟਾਪ ਹੈਗਾ ਜਾਂ ਉਹ ਫਿਰ ਕਿਸ ਤਰ੍ਹਾਂ ਮੋਬਾਈਲ
ਮੋਬਾਈਲ ਤੇ ਖੁੱਲ ਜਾਏਗਾ।
ਉਹ WhatsApp laptop ਨਹੀਂ ਹੈਗਾ ਤਾਂ ਮੋਬਾਈਲ 'ਤੇ ਖੁੱਲ੍ਹ ਜਾਏਗਾ।
ਠੀਕ ਹੈ,
ਪੋਰਟਲ ਕੋਈ ਵੀ ਵੈਸੇ ਆਪਾਂ ਜਾਣਦੇ ਮੋਬਾਈਲ 'ਤੇ ਖੁੱਲ੍ਹ ਜਾਂਦਾ।
WhatsApp number ਵੀ ਜਾਰੀ ਕੀਤਾ ਗਿਆ ਕਿ ਲੋਕ ਨਹੀਂ ਵੀ ਪੜ੍ਹੇ ਲਿਖੇ ਹੋਏ।
ਹਾਂਜੀ, ਉਹ ਇਹ ਇਹਦੇ ਉੱਤੇ ਜਦੋਂ ਜਾਣਗੇ ਤੇ ਇੱਕ WhatsApp ਦਾ ਆਪਸ਼ਨ ਆਊਗਾ, ਉੱਥੇ ਉਹ ਚੈਟ ਕਰ ਸਕਦੇ ਆ, ਫੋਟੋ ਖਿੱਚ ਕੇ ਭੇਜ ਸਕਦੇ ਆ।
ਜੀ।
ਔਰ ਜਦੋਂ ਮੰਨ ਲਓ ਕੋਈ ਕਹੂਗਾ ਵੀ ਸਾਨੂੰ ਆਹ ਲੋੜ ਆ, ਉਹ ਫੋਟੋ ਅਪਲੋਡ ਕਰਦੇ ਜਾਂ ਵੀਡੀਓ ਅਪਲੋਡ ਕਰਦੇ। ਉਹ ਤੋਂ ਬਾਅਦ ਸਾਰੀਆਂ ਸੰਸਥਾਵਾਂ ਦੇ ਵਿੱਚੋਂ ਅਸੀਂ ਦੋ ਦੋ ਵਲੰਟੀਅਰ ਵੀ ਲਵਾਂਗੇ।
ਉਹ ਵੀ ਇੱਥੇ ਰਜਿਸਟਰਡ ਹੋਣੇ ਆ। ਉਹ ਜਾ ਕੇ ਉੱਥੇ ਚੈੱਕ ਕਰਨਗੇ ਵੀ ਅਸਲ ਦੇ ਵਿੱਚ ਲੋੜ ਹੈਗੀ ਆ, ਇਹ ਜਿਹੜਾ ਘਰ ਵਾ ਹੜ੍ਹਾਂ ਦੇ ਨਾਲ ਹੀ ਢੱਠਾ ਵਾ ਜਾਂ ਕਈਆਂ ਦੇ ਪਸ਼ੂ ਮਾਲ ਡੰਗਰ ਦਾ ਮਸਲਾ ਵੀ ਹੈਗਾ। ਤੇ ਇਹਦੇ ਰਾਹੀਂ ਇਹੋ ਹੀ ਆ ਵੀ ਇੱਕ ਤੇ ਪਾਰਦਰਸ਼ਤਾ ਆਊਗੀ, ਕਿਹੜੀ ਸੰਸਥਾ ਕਿਹੜੇ ਇਲਾਕੇ 'ਤੇ ਕੰਮ ਕਰ ਰਹੀ ਆ ਉਹ ਆਨਲਾਈਨ ਹੋਊਗਾ, ਉਹ ਕਿੰਨਾ ਕੰਮ ਕਰ ਰਹੀ ਆ ਇਹ ਵੀ ਪਤਾ ਲੱਗੂਗਾ, ਦੂਜੀ ਸੰਸਥਾ ਕਿੱਥੇ ਕੰਮ ਕਰ ਰਹੀ ਆ ਉਹਦਾ ਵੀ ਪਤਾ ਲੱਗੂਗਾ। ਫਿਰ ਜੇ ਮੰਨ ਲਓ ਵੀ ਇੱਕ ਸੰਸਥਾ ਨੇ ਕਿਸੇ ਪਿੰਡ ਦੇ ਵਿੱਚ ਦਸ ਜਾਂ ਪੰਜ ਘਰਾਂ ਦੀ ਸੇਵਾ ਲੈ ਲਈ, ਕੋਈ ਦੂਜੀ ਸੰਸਥਾ ਨਹੀਂ ਜਾਊਗੀ ਕਿਉਂਕਿ ਆਨਲਾਈਨ ਇੱਥੇ ਚੜ੍ਹ ਜਾਣਾ ਵੀ ਉੱਥੇ ਇਹ ਸੇਵਾ ਕਰ ਰਹੇ ਆ। ਇਹਦੇ ਵਿੱਚ ਕੀ ਆ ਵੀ ਜਿਵੇਂ ਕੁਛ ਸ਼ਿਕਾਇਤਾਂ ਆਈਆਂ ਸੀ ਵੀ ਕੁਛ ਲੋਕ ਜਿਹੜੇ ਆ ਇੱਕ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਦੂਜੇ ਕੋਲੋਂ ਵੀ ਲੈ ਰਹੇ ਆ, ਰਿਕਾਰਡ ਨਹੀਂ ਆ। ਇਹਦੇ ਰਾਹੀਂ ਉਹ ਰਿਕਾਰਡ ਵੀ ਰਹਿ ਜਾਊਗਾ ਤਾਂ ਕਿ ਕੋਈ ਇੱਦਾਂ ਦੀ ਭਾਵਨਾ ਦੇ ਨਾਲ ਕਿਸੇ, ਕਿਉਂਕਿ ਜਿਹੜਾ ਦਸਵੰਧ ਆ ਇਹ ਬਹੁਤ ਇੱਕ ਪਵਿੱਤਰ ਭਾਵਨਾ ਵੀ ਇਹ ਯੋਗ ਥਾਂ 'ਤੇ ਲੱਗਣਾ ਚਾਹੀਦਾ। ਇਹਦੇ ਰਾਹੀਂ ਜਿਹੜੀਆਂ ਦਸਵੰਧ ਇਕੱਠੀਆਂ ਕਰਦੀਆਂ ਸੰਸਥਾਵਾਂ ਵਾ ਉਹਨਾਂ ਦੀ ਪਾਰਦਰਸ਼ਤਾ ਵੀ ਦੇਖੋ ਵੀ ਇੱਥੇ ਸੇਵਾ ਇੰਨੀ ਕੀਤੀ, ਉਹ ਸਾਹਮਣੇ ਪਤਾ ਲੱਗ ਜਾਣਾ। ਫਿਰ ਜਿਨ੍ਹਾਂ ਦੀ ਸੇਵਾ ਕੀਤੀ ਆ ਉਹ ਵੀ ਸਾਹਮਣੇ ਆ ਵੀ ਇਹਨਾਂ ਦੀ ਕੀਤੀ ਆ, ਉਹ ਕਿਸੇ ਦੂਜੇ ਕੋਲੋਂ ਨਹੀਂ ਸੇਵਾ ਲੈ ਸਕਦੇ। ਔਰ ਇਹਦੇ ਵਿੱਚ ਆਪਣੀਆਂ ਟੀਮਾਂ ਜਾ ਕੇ ਵਲੰਟੀਅਰ ਸੰਸਥਾਵਾਂ ਦੀਆਂ ਉਹ ਜਾ ਕੇ ਦੇਖਿਆ ਵੀ ਕਰਨਗੀਆਂ ਵੀ ਇਹਨਾਂ ਨੂੰ ਕਿੰਨੀ ਲੋੜ ਆ ਤੇ ਕੀ ਲੋੜ ਆ। ਇਹ ਅਸਲ ਦੇ ਵਿੱਚ ਇਹ ਜਿਹੜਾ ਹੈਗਾ ਪੋਰਟਲ, ਇਹ ਇਹੋ ਹੀ ਆ ਸੰਸਥਾਵਾਂ ਦਾ ਆਪਸੀ ਤਾਲਮੇਲ ਤੇ ਹਰ ਪਾਸੇ ਸੇਵਾ ਹੋ ਰਹੀ ਆ ਕਿ ਨਹੀਂ ਹੋ ਰਹੀ, ਕਿੱਥੇ ਕਿੰਨੀ ਹੋ ਰਹੀ ਆ, ਕਿੱਥੇ ਨਹੀਂ ਹੋ ਰਹੀ। ਹੁਣ ਪਿੱਛੇ ਜੇ ਜਿਵੇਂ ਕੁਛ ਲੋਕਾਂ ਨੇ ਕਿਹਾ ਵੀ ਕੁਛ ਥਾਵਾਂ 'ਤੇ ਸਮੱਗਰੀ ਗਈ, ਕੁਛ ਥਾਂ 'ਤੇ ਨਹੀਂ ਗਈ, ਪਰ ਹੁਣ ਜਦੋਂ ਪੋਰਟਲ ਬਣੂਗਾ ਤਾਂ ਲਗਭਗ ਸਾਰਿਆਂ ਨੂੰ ਪਤਾ ਹੋਊਗਾ ਵੀ ਇੱਥੇ ਗਈ ਆ। ਅਸੀਂ ਇਹ ਮੇਰੀ ਇਹ ਵੀ ਭਾਵਨਾ ਵਾ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਚਿੱਠਾ ਜਾਰੀ ਕਰਦੀ ਆ, ਕਿੰਨੇ ਪੈਸੇ ਆਏ ਤੇ ਕਿੱਥੇ ਉਹ ਆਪਾਂ ਖਰਚ ਕੀਤੇ। ਸੰਸਥਾਵਾਂ ਜਿਹੜੀਆਂ ਕਈਆਂ ਨੇ ਮੇਰੇ ਨਾਲ ਕੱਲ੍ਹ ਵਾਅਦਾ ਕੀਤਾ, ਕਾਫੀ ਸੰਸਥਾਵਾਂ ਆਈਆਂ ਹੜ੍ਹਾਂ ਦੇ ਹੜ੍ਹਾਂ ਲਈ ਉਹਨਾਂ ਦੇ ਕੋਲ ਕਿੰਨਾ ਸੰਗਤਾਂ ਦਾ ਦਸਵੰਧ ਆਇਆ ਤੇ ਕਿੱਥੇ ਕਿੱਥੇ ਉਹ ਲਾਇਆ। ਉਹ ਸੰਸਥਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨੂੰ ਵੀ ਜਾਰੀ ਕਰ ਦੇਣ, ਉਹਦੇ ਨਾਲ ਇੱਕ ਪਾਰਦਰਸ਼ਤਾ ਰਹੂਗੀ, ਕਿਉਂਕਿ ਆਪਾਂ ਨੂੰ ਸਿੱਖਣਾ ਚਾਹੀਦਾ। ਪੁਰਾਣੀਆਂ ਵੱਡੀਆਂ ਸੰਸਥਾਵਾਂ ਜਿੰਨੀਆਂ ਵੀ ਚੱਲਦੀਆਂ ਸਿੱਖਾਂ ਦੀਆਂ, ਉਹਦੇ ਵਿੱਚ ਇੱਕ ਚੀਜ਼ ਹਮੇਸ਼ਾ ਰਹੀ ਵੀ ਉਹ 'ਚ ਪਾਰਦਰਸ਼ਤਾ, ਕਿ ਕਿੰਨੀ ਆਮਦਨ ਆਈ ਤੇ ਕਿੰਨਾ ਖਰਚਾ ਆਇਆ ਉਹ ਦੱਸਿਆ ਜਾਂਦਾ। ਤੋ ਇਹ ਆਉਣ ਦੇ ਨਾਲ ਕਿਉਂਕਿ ਪੈਸਾ ਸਾਹਮਣੇ ਦਿਸਣਾ ਵਾ। ਜਿਵੇਂ ਮੰਨ ਲਓ ਪਿਛਲੇ ਦਿਨੀ ਬਹੁਤ ਸਾਰੇ ਸੱਜਣਾ ਨੇ ਕਿਹਾ ਵੀ ਅਸੀਂ ਪੰਜਾਹ ਟਰੈਕਟਰਾਂ ਦੀ ਸੇਵਾ ਕਰਨੀ ਜਾਂ ਵੀਹਾਂ ਦੀ ਕਰਨੀ, ਕਿਸੇ ਨੇ ਸੌ ਵੀ ਕਿਹਾ। ਉਹ ਪੋਰਟਲ ਆਉਣ ਦੇ ਨਾਲ ਇਹ ਵੀ ਪਤਾ ਲੱਗੂਗਾ ਵੀ ਜਦੋਂ ਆਪਾਂ ਵਿਚਰਾਂਗੇ ਵੀ ਕਿੱਥੇ ਦਿੱਤੇ, ਉਹ ਦਿੱਤੇ ਜਾਂ ਨਹੀਂ ਦਿੱਤੇ। ਇਹਦੇ ਨਾਲ ਇੱਕ ਤੇ ਜਿਨ੍ਹਾਂ ਨੂੰ ਸੇਵਾ ਮਿਲਣੀ ਆ ਸੰਸਥਾਵਾਂ ਨੂੰ ਉਹ ਸਾਹਮਣੇ ਆ, ਤੇ ਜਿਨ੍ਹਾਂ ਦੀ ਸੇਵਾ ਕਰਨੀ ਆ ਉਹਨਾਂ ਦਾ ਡਾਟਾ ਵੀ ਹੈਗਾ। ਇਹ ਸੰਸਥਾਵਾਂ ਦਾ ਆਪਸੀ ਤਾਲਮੇਲ ਕਰਾਉਣ ਦੇ ਲਈ ਜਿਹੜਾ ਪੋਰਟਲ ਆ ਉਹ ਜਾਰੀ ਕੀਤਾ ਗਿਆ।